ਇਹ ਸੜਕਾਂ 2016, 2014, 15, 16, 17 ਉਦੋਂ ਦੀਆਂ ਬਣੀਆਂ ਹੋਈਆਂ ਨੇ ਜੀ।
ਨਹੀਂ, 17 ਤੋਂ 22 ਤੱਕ ਤਾਂ ਕਾਂਗਰਸ ਚੱਲਦੇ ਨਹੀਂ, 17 ਤੋਂ 22 ਤੱਕ ਇਹ ਸੜਕਾਂ 42 ਨਹੀਂ ਬਣੀਆਂ।
17 ਤੋਂ ਬਾਅਦ ਕੋਈ ਸੜਕ ਹੀ ਨਹੀਂ ਬਣੀ, ਕੋਈ ਸੜਕ ਨਹੀਂ ਬਣੀ ਜੀ। ਇਹਨਾਂ 'ਚੋਂ ਕੋਈ ਸੜਕ ਨਹੀਂ ਬਣੀ। ਜਦੋਂ ਮੈਂ MLA ਬਣਿਆ ਤਾਂ 6 ਮਹੀਨੇ ਬਾਅਦ ਮੈਂ ਸਾਰਾ ਕੁਝ ਹੀ ਕੰਪਲੀਟ ਕਰ ਲਿਆ ਸੀਗਾ, ਪਰ ਇਹ ਉੱਥੇ ਤੱਕ ਪਹੁੰਚਣ ਨੂੰ 2.5 ਸਾਲ ਲੱਗ ਗਏ। ਇੱਕ ਇੱਕ ਡਿਟੇਲ ਆ, ਡਿਟੇਲ ਦੇ ਵਿੱਚ ਲਿਖਿਆ ਹੋਇਆ ਕਿ ਲਾਸਟ ਟਾਈਮ ਇਹ ਸੜਕ ਕਦੋਂ ਬਣੀ ਸੀ, ਕਿੰਨੀ ਲੈਂਥ ਹੈ ਇਹਦੀ। ਸੋ ਇਹ ਪਿਛਲੀ ਸਰਕਾਰ ਦੀ ਨਲਾਇਕੀ ਹੈ ਕਾਂਗਰਸ ਦੀ ਕਿ ਇਹ ਸੜਕਾਂ ਜਿਹੜੀਆਂ ਨੇ ਬਣੀਆਂ ਹੀ ਨਹੀਂ ਜੀ। ਮੁੱਖ ਮੰਤਰੀ ਸਾਹਿਬ ਨੇ 3-4 ਦਿਨ ਪਹਿਲਾਂ ਫੈਸਲਾ ਕੀਤਾ ਕਿ ਜਿੰਨੇ ਸੜਕਾਂ ਬਣਾਉਣ ਵਾਲੇ ਠੇਕੇਦਾਰ ਨੇ, ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਉਹ ਸੜਕਾਂ ਦੇ ਪੈਸੇ ਉਦੋਂ ਜਾਰੀ ਹੋਣੇ ਆ ਜਦੋਂ ਉੱਥੋਂ ਦੀ ਪੰਚਾਇਤ ਔਰ ਪਿੰਡ ਵਾਲੇ ਲਿਖ ਕੇ ਨਹੀਂ ਦਿੰਦੇ ਵੀ ਹਾਂ ਸਾਨੂੰ ਸੰਤੁਸ਼ਟੀ ਹੈ। ਉਹ ਅਸੀਂ ਅਨਾਉਂਸਮੈਂਟ ਵੀ ਕਰਾਵਾਂਗੇ ਕਿ ਜਿਹਦਾ ਕੋਈ ਪਾਈਪ ਪੈਣ ਵਾਲਾ ਜਾਂ ਕੋਈ ਇਸ਼ੂ ਹੈ, ਕੋਈ ਸੀਵਰੇਜ ਦਾ ਪਾਈਪ ਹੈ, ਕੋਈ ਪੀਣ ਵਾਲੇ ਪਾਣੀ ਦਾ ਪਾਈਪ ਹੈ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਤੂਹੀ। ਵਿਧਾਨ ਸਭਾ ਹਲਕਾ ਨਾਭਾ ਦੇ ਅੰਦਰ ਕਾਂਗਰਸ ਪਾਰਟੀ ਦੇ ਪਿਛਲੀ ਟਰਮ ਦੇ ਵਿੱਚ ਸਾਧੂ ਸਿੰਘ ਧਰਮਸੋਤ ਜਿਹੜੇ ਸਾਬਕਾ ਮੰਤਰੀ ਰਹੇ, ਉਸ ਤੋਂ ਬਾਅਦ ਜਿਹੜੀ ਹੁਣ ਇਲੈਕਸ਼ਨ ਹੋਈ ਹੈ ਵਿਧਾਨ ਸਭਾ ਦੀ, ਉਹਦੇ 'ਚ ਗੁਰਦੇਵ ਸਿੰਘ ਦੇਵਮਾਨ ਆਮ ਆਦਮੀ ਪਾਰਟੀ ਦੇ ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਨੂੰ ਹਰਾ ਕੇ ਵਿਧਾਨ ਸਭਾ ਹਲਕਾ ਨਾਭਾ ਦੇ MLA ਬਣੇ। ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਦੇ ਜਿਹੜੇ ਨਾਭਾ ਦੇ ਅੰਦਰ ਕਾਫੀ ਮੁੱਦਾ ਗਰਮਾਇਆ ਰਿਹਾ। ਵਿਧਾਇਕ ਗੁਰਦੇਵ ਸਿੰਘ ਦੇਵਮਾਨ ਜਦ MLA ਨਹੀਂ ਸੀ, ਬਹੁਤ ਸਾਰੀਆਂ ਸੜਕਾਂ 'ਤੇ ਪ੍ਰੋਟੈਸਟ ਵੀ ਕੀਤਾ ਸਾਧੂ ਸਿੰਘ ਧਰਮ ਦੇ ਕਾਂਗਰਸ ਦੇ ਖਿਲਾਫ। ਸੋ ਨਾਭਾ ਦੇ ਅੰਦਰ ਨਾਭਾ ਦੇ ਹਲਕਾ ਨੂੰ ਮੁੱਖ ਮੰਤਰੀ ਪੰਜਾਬ ਵੱਲੋਂ ਅਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਇੱਕ ਤੋਹਫਾ ਦਿੱਤਾ ਗਿਆ। 42 ਸੜਕਾਂ ਨੇ ਜਿਹੜੀਆਂ ਉਹ ਨਵੀਆਂ ਪਾਸ ਹੋਈਆਂ ਨੇ, ਜਿੱਥੇ ਖੁਸ਼ੀ ਦੀ ਗੱਲ ਇਹ ਹੈ ਕਿ ਉਹ ਸੜਕਾਂ ਦੇ ਜ਼ਿਆਦਾਤਰ ਸੜਕਾਂ ਦੇ ਟੈਂਡਰ ਵੀ ਹੋ ਚੁੱਕੇ ਨੇ ਔਰ ਪੈਸੇ ਵੀ ਆ ਚੁੱਕੇ ਨੇ। ਸੋ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨਾਲ ਵਿਸ਼ੇਸ਼ ਗੱਲਬਾਤ ਕਰਾਂਗੇ ਔਰ ਇਹ ਵੀ ਸਵਾਲ ਕਰਾਂਗੇ ਕਿ 3 ਸਾਲ ਉਹ ਸੜਕਾਂ ਕਿਉਂ ਨਹੀਂ ਬਣੀਆਂ, ਉਹਦਾ ਕਾਰਨ ਕੀ ਰਿਹਾ। ਸੋ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਸਾਡੇ ਨਾਲ ਨੇ। ਮਾਨ ਸਾਹਿਬ, ਸਭ ਤੋਂ ਪਹਿਲਾਂ D5 channel Punjabi ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਮਾਨ ਸਾਹਿਬ, ਸਭ ਤੋਂ ਪਹਿਲਾਂ ਜਿਹੜੀ ਇਹ ਸੜਕਾਂ 42 ਸੜਕਾਂ ਬਣ ਰਹੀਆਂ ਨੇ, ਕਿੰਨੇ ਕਰੋੜ ਦੀ ਲਾਗਤ ਨਾਲ ਬਣ ਰਹੀਆਂ ਨੇ, ਇਹ ਵੀ ਦੱਸ ਦਿਓ ਕਿ ਬਣਨਗੀਆਂ ਵੀ ਸੜਕਾਂ, ਇਹਨਾਂ ਦੇ ਟੈਂਡਰ ਕੋਈ ਹੋਏ ਨੇ ਤੇ ਜ਼ਰੂਰ ਜਾਣਕਾਰੀ ਦਿਓ।
ਜੀ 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 ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ ਕਿ 2000 ਮਾਰਚ 2022 ਦੇ ਵਿੱਚ ਮੈਂ MLA ਬਣਿਆ ਨਾਭਾ ਤੋਂ ਔਰ ਸਰਕਾਰ ਬਣੀ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ।
ਜੀ ਜੀ
ਪਿਛਲੇ 3 ਸਾਲ ਦਾ ਇਸ ਜਦੋਜਹਿਦ ਦੇ ਵਿੱਚ ਨਿਕਲ ਗਏ ਕਿ RDF ਇੱਕ ਫੰਡ ਹੁੰਦਾ ਜੀ, ਜਿਹਨੂੰ ਕਹਿੰਦੇ ਰੂਰਲ ਡਿਵੈਲਪਮੈਂਟ ਫੰਡ।
ਜੀ
ਜਿਹੜੀ ਪਿਛਲੀ ਕਾਂਗਰਸ ਸਰਕਾਰ ਸੀ, ਮੈਂ ਤੁਹਾਨੂੰ ਡਿਟੇਲ ਦਊਂਗਾ, ਉਹਦੇ ਵਿੱਚ ਵੀ ਉਹ ਸੜਕਾਂ ਨਹੀਂ ਬਣਾ ਪਾਏ। ਉਹ ਕਾਰਨ ਬਹੁਤ ਵੱਡਾ ਰਿਹਾ ਜੀ ਔਰ ਉਹਦਾ ਖਮਿਆਜ਼ਾ ਸਾਨੂੰ ਹੀ ਭੁਗਤਣਾ ਪਿਆ ਜੀ। ਉਹਨਾਂ ਦਾ ਪੇਪਰ ਵਰਕ ਪੂਰਾ ਨਹੀਂ ਸੀ ਜਿਹੜਾ ਸੈਂਟਰ ਨੂੰ ਦੇਣਾ ਹੁੰਦਾ, UCC ਦੇਣੇ ਹੁੰਦੇ ਆ ਜੀ, UCC ਨਹੀਂ ਦਿੱਤੇ ਜੀ ਔਰ ਉਹਦੀ ਪ੍ਰੋਪਰ ਜਿਹੜੀ ਹੈ ਪੇਪਰ ਵਰਕ ਨਹੀਂ ਹੋਇਆ, ਜਿਹਦੇ ਕਰਕੇ ਉਹਨਾਂ ਨੇ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਸੀਗਾ ਉਹ ਰੋਕ ਦਿੱਤਾ ਜੀ।
ਜੀ
ਔਰ ਅਸੀਂ ਐਸਟੀਮੇਟ ਬਣਾਈ ਬੈਠੇ ਹਾਂ, ਸੜਕਾਂ ਮਿਣਤੀ ਕਰਾਈ ਬੈਠੇ ਹਾਂ, ਸਾਰਾ ਕੁਝ ਤਿਆਰ ਹੈ ਜੀ। ਜਦੋਂ ਮੈਂ MLA ਬਣਿਆ ਤਾਂ 6 ਮਹੀਨੇ ਬਾਅਦ ਮੈਂ ਸਾਰਾ ਕੁਝ ਹੀ ਕੰਪਲੀਟ ਕਰ ਲਿਆ ਸੀਗਾ, ਪਰ ਇਹ ਉੱਥੇ ਤੱਕ ਪਹੁੰਚਣ ਨੂੰ 2.5 ਸਾਲ ਲੱਗ ਗਏ। ਉਹਦਾ ਕਾਰਨ ਇਹ ਸੀਗਾ ਕਿ ਪੈਸੇ ਜਿਹੜੇ ਆ ਕੇਂਦਰ ਜਾਰੀ ਨਹੀਂ ਸੀ ਕਰ ਰਿਹਾ। ਪਰ 2025-26 ਬਜਟ ਦੇ ਵਿੱਚ ਸਰਦਾਰ ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਪੈਸ਼ਲ ਬਜਟ ਜਿਹੜਾ ਬਣਾ ਕੇ ਸੜਕਾਂ ਦਾ, ਉਹ ਸਾਨੂੰ ਹੁਣ ਫੰਡ ਜਾਰੀ ਕੀਤੇ ਆ। ਤੇ ਉਹ ਫੰਡ ਜਿਹੜੇ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਕਿੰਨੇ ਫੰਡ ਨੇ, ਕਿੰਨੀਆਂ ਸੜਕਾਂ ਨੇ, ਸਾਰੀ ਡਿਟੇਲ ਦੇ ਵਿੱਚ। ਹਲਕਾ ਨਾਭਾ ਦੇ ਵਿੱਚ ਕੁੱਲ ਜੀ
ਨਹੀਂ, ਮੇਰਾ ਇੱਕ ਸਵਾਲ ਇਹ ਤੋਂ ਪਹਿਲਾਂ ਇਹ ਵੀ ਕਾਂਗਰਸ ਪਿਛਲੇ ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀ ਰਹੇ ਨੇ, ਇਹ ਸੜਕਾਂ ਪਿਛਲੀ ਵਾਰ ਤਾਂ ਬਹੁਤ ਡਿਵੈਲਪਮੈਂਟ ਹੋਈ ਹੈ, ਸੜਕਾਂ ਬਣੀਆਂ ਸੀ ਪਿਛਲੇ ਟਰਮ 'ਚ?
ਮੈਂ ਉਹੀ ਡਿਟੇਲ ਦੇ ਵਿੱਚ ਦੱਸ ਰਿਹਾ ਜੀ, ਜਿਹੜੀਆਂ ਮੇਰੇ ਕੋਲੇ ਲਿਸਟ ਹੈ ਜੀ, ਆਹ ਮੇਰੇ ਕੋਲ ਰਿਟਨ 'ਚ ਹੈ ਜੀ ਸਾਰਾ ਕੁਛ, ਆਹ ਰਿਟਨ 'ਚ, ਤੁਸੀਂ ਚਾਹੋ ਤਾਂ ਲੈ ਸਕਦੇ ਹੋ।
ਜੀ।
ਇਹ ਸੜਕਾਂ 2016, 2014, 15, 16, 17 ਉਦੋਂ ਦੀਆਂ ਬਣੀਆਂ ਹੋਈਆਂ ਨੇ ਜੀ।
ਨਹੀਂ, 17 ਤੋਂ 22 ਤੱਕ ਤਾਂ ਕਾਂਗਰਸ ਟਰਮ ਨਹੀਂ, 17 ਤੋਂ 22 ਤੱਕ ਇਹ ਸੜਕਾਂ 42 ਨਹੀਂ ਬਣੀਆਂ।
17 ਤੋਂ ਬਾਅਦ ਕੋਈ ਸੜਕ ਨਹੀਂ ਬਣੀ ਜੀ, ਕੋਈ ਸੜਕ ਨਹੀਂ ਬਣੀ। ਇਹਨਾਂ 'ਚੋਂ ਕੋਈ ਸੜਕ ਨਹੀਂ ਬਣੀ ਜੀ, ਇਹ 42 ਸੜਕਾਂ 'ਚੋਂ ਕੋਈ ਸੜਕ ਨਹੀਂ ਬਣੀ ਜੀ।
ਅੱਛਾ, ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ
ਬਿਲਕੁਲ ਜੀ, ਬਿਲਕੁਲ ਕੋਈ ਸੜਕ ਨਹੀਂ, ਔਨ ਰਿਕਾਰਡ ਹੈ ਜੀ, ਇਹ ਕੋਈ ਸੜਕ ਨਹੀਂ ਬਣੀ ਜੀ।
ਜੀ। ਇਹ 42 ਸੜਕਾਂ 'ਚੋਂ ਕੋਈ ਵੀ ਸੜਕ 2017 ਤੋਂ 2022 ਤੱਕ ਨਹੀਂ ਬਣੀ।
ਸਰ ਮੇਰੇ ਕੋਲੇ ਰਿਟਨ ਦੇ ਵਿੱਚ ਆਹ ਮੈਂ ਪੰਜਾਬੀ 'ਚ ਬਣਾਇਆ, ਇੰਗਲਿਸ਼ ਦੇ ਵਿੱਚ ਹੈ ਜੀ।
ਜੀ ਜੀ
ਇਹ ਤਾਂ ਇੱਕ ਇੱਕ ਡਿਟੇਲ ਹੈ ਜੀ, ਇੱਕ ਇੱਕ ਡਿਟੇਲ ਹੈ। ਆਹ ਡਿਟੇਲ ਦੇ ਵਿੱਚ ਲਿਖਿਆ ਹੋਇਆ ਕਿ ਲਾਸਟ ਟਾਈਮ ਇਹ ਸੜਕ ਕਦੋਂ ਬਣੀ ਸੀ ਜੀ, ਕਿੰਨੀ ਲੈਂਥ ਹੈ ਇਹਦੀ।
ਜੀ
ਸੋ ਇਹ ਪਿਛਲੀ ਸਰਕਾਰ ਦੀ ਨਲਾਇਕੀ ਹੈ ਕਾਂਗਰਸ ਦੀ ਕਿ ਇਹ ਸੜਕਾਂ ਜਿਹੜੀਆਂ ਨੇ ਬਣੀਆਂ ਹੀ ਨਹੀਂ ਜੀ।
ਜੀ ਜੀ।
ਆਪਾਂ ਢੰਡੋਰਾ ਪਿੱਟਦੇ ਰਹੇ ਕਿ ਜੀ ਮੈਂ ਡਿਵੈਲਪਮੈਂਟ ਕਰਤੀ, ਮੈਂ ਡਿਵੈਲਪਮੈਂਟ ਕਾਹਦੀ ਹੋਈ ਹੈ ਜੀ? ਤੁਹਾਨੂੰ ਐਡਾ ਵੱਡਾ ਮੌਕਾ ਸੰਗਤ ਨੇ ਦਿੱਤਾ।
ਨਹੀਂ, ਹੁਣ ਤੱਕ ਮਾਨ ਸਾਹਿਬ, ਮੈਂ ਬਾਅਦ 'ਚ ਤੁਸੀਂ ਲਿਸਟ ਦਾ ਜਾਰੀ ਕਰ ਦਿਓ। ਕਈ ਵਾਰ ਇਹ ਵੀ ਹੋਇਆ ਵੀ ਜਿਹੜੀਆਂ ਸਪੈਸੀਫਿਕੇਸ਼ਨਾਂ ਹੁੰਦੀਆਂ ਨੇ, ਜਿਹੜੇ ਠੇਕੇਦਾਰ ਨੇ ਉਹ ਪੂਰਾ ਮਟੀਰੀਅਲ ਨਹੀਂ ਪਾਉਂਦੇ, ਇਹ ਵੀ ਬਹੁਤ ਸਾਰੀਆਂ ਨਾਭਾ ਹਲਕੇ ਦੇ ਵਿੱਚ ਸੁਣਨ ਨੂੰ ਮਿਲਿਆ।
ਬਿਲਕੁਲ ਠੇਕੇਦਾਰ ਜਿਹੜਾ ਨਾ ਇੱਕ ਮੋਨੋਪੋਲੀ ਬਣੀ ਹੋਈ ਸੀਗੀ ਜੀ, ਜਿਹੜੀ ਹੁਣ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਮਾਨ ਸਾਹਿਬ ਨੇ ਹੁਣ ਜਿਹੜਾ ਜੀ ਹੁਣ ਥੋੜ੍ਹਾ ਕੰਟਰੋਲ ਕੀਤਾ ਉਸ ਗੱਲ 'ਤੇ ਕਿ ਆਪਣੀ ਮਰਜ਼ੀ ਨਾਲ ਮਟੀਰੀਅਲ ਪਾਉਣਾ, ਆਪਣੀ ਮਰਜ਼ੀ ਨਾਲ ਵੱਧ ਘੱਟ ਕਰ ਦੇਣਾ, ਸੜਕਾਂ ਟੁੱਟ ਜਾਂਦੀਆਂ ਸੀਗੀਆਂ ਜੀ, ਉੱਥੇ ਫਿਰ ਐਕਸੀਡੈਂਟ ਹੋਣੇ ਸ਼ੁਰੂ ਹੋ ਜਾਂਦੇ, ਮੌਤਾਂ ਵੀ ਹੋ ਜਾਂਦੀਆਂ ਸੀਗੀਆਂ। ਉਹ ਸਾਰੇ ਕਾਇਦੇ ਪਾਬੰਦੀ ਕਰਕੇ ਹੁਣ ਮੁੱਖ ਮੰਤਰੀ ਸਾਹਿਬ ਨੇ 3-4 ਦਿਨ ਪਹਿਲਾਂ ਫੈਸਲਾ ਕੀਤਾ ਕਿ ਜਿੰਨੇ ਸੜਕਾਂ ਬਣਾਉਣ ਵਾਲੇ ਠੇਕੇਦਾਰ ਨੇ, ਜਿਹੜੀਆਂ ਪਿੰਡਾਂ ਦੀਆਂ ਸੜਕਾਂ ਨੇ, ਉਹ ਸੜਕਾਂ ਦੇ ਪੈਸੇ ਉਦੋਂ ਜਾਰੀ ਹੋਣੇ ਆ ਜਦੋਂ ਉੱਥੋਂ ਦੀ ਪੰਚਾਇਤ ਔਰ ਪਿੰਡ ਵਾਲੇ ਲਿਖ ਕੇ ਨਹੀਂ ਦਿੰਦੇ ਵੀ ਹਾਂ ਸਾਨੂੰ ਸੰਤੁਸ਼ਟੀ ਹੈ।
ਦੁਬਾਰਾ ਦੱਸਿਓ, ਇਹ ਗੱਲ ਪਹਿਲੀ ਵਾਰ ਹੋ ਰਹੀ ਹੈ ਪੰਜਾਬ।
ਸੜਕਾਂ ਜਦੋਂ ਬਣ ਗਈਆਂ, ਉਸ ਪਿੰਡ ਦੀ ਪੰਚਾਇਤ ਉਸ ਪਿੰਡ ਦੇ ਲੋਕਾਂ ਤੋਂ ਲਿਖਾ ਕੇ ਲਿਖਤੀ ਰੂਪ ਦੇ ਵਿੱਚ ਇਹ ਅਪਲੋਡ ਕੀਤਾ ਜਾਊਗਾ ਗੂਗਲ ਤੇ, ਉਹ ਪੇਜ ਦੇ ਉੱਪਰ ਜਿੱਥੇ ਸਾਈਟ ਬਣਾਈ ਹੈ, ਜਿੱਥੇ ਐਪ ਬਣਾਈ ਹੈ, ਠੀਕ ਹੈ ਨਾ, ਜਿੱਥੇ ਇਹ ਪੋਰਟਲ ਹੈ ਜੀ ਕਿ ਫਲਾਣੇ ਪਿੰਡ ਦੀ ਸੜਕ ਜਿਹੜੀ ਹੈ ਜੀ, ਉਹ ਚੜੂਗਾ ਜੀ ਕਿ ਕਿੰਨੀ ਤਰੀਕ ਨੂੰ ਬਣੀ ਹੈ।
ਹਾਂਜੀ।
ਆਨਲਾਈਨ ਹੋਊਗਾ ਸਾਰਾ ਸਿਸਟਮ ਕਿ ਜਦੋਂ ਉਹ ਲੋਕ ਕਹਿਣਗੇ ਵੀ ਹਾਂ ਇਹ ਠੀਕ ਹੈ ਜੀ, ਅਸੀਂ ਸੰਤੁਸ਼ਟ ਹਾਂ, ਫਿਰ ਉਹ ਪੈਸੇ ਜਾਰੀ ਹੋਣੀ ਹੈ ਜੀ।
ਮਤਲਬ ਜਦੋਂ ਤੱਕ ਪਿੰਡ ਦੇ ਜਾਂ ਸ਼ਹਿਰ ਦੇ ਲੋਕ ਜਿੱਥੋਂ ਸੜਕ ਬਣ ਰਹੀ ਹੈ ਲਿਖ ਕੇ ਨਹੀਂ ਦਿੰਦੇ, ਪੈਸੇ ਜਾਰੀ ਨਹੀਂ।
ਨਹੀਂ, ਪੈਸੇ ਖਤਮ ਜੀ, ਪੈਸੇ ਨਹੀਂ ਮਿਲਣੇ ਫਿਰ ਜੀ। ਇਸ ਕਰਕੇ ਠੇਕੇਦਾਰ ਨੂੰ ਚੰਗਾ ਕੰਮ ਕਰਨਾ ਉਹਦੀ ਹੁਣ ਮਜਬੂਰੀ ਹੈ ਜੀ, ਉਹਨੂੰ ਕਰਨਾ ਹੀ ਪੈਣਾ ਜੀ।
ਬਹੁਤ ਵਧੀਆ ਗੱਲ। ਮਜਬੂਰੀ ਹੈ ਜੀ।
ਤੇ ਹੁਣ ਆਪਾਂ ਨਾਭੇ ਤੇ ਆਉਣੇ ਜੀ।
ਜੀ
ਨਾਭਾ ਦੇ ਵਿੱਚ 42 ਸੜਕਾਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲੀ ਸੜਕ ਜਿਹੜੀ ਨਾਭਾ ਮਲੇਰਕੋਟਲਾ ਰੋਡ ਟੋਡਰਵਾਲ ਹੈ, ਜਿਹੜੀ ਕਿ 7.83 ਯਾਨੀ ਕਿ 7.75 ਕਿਲੋਮੀਟਰ ਦੀ ਇਹ ਸੜਕ ਹੈ। 1 ਕਰੋੜ 79 ਲੱਖ ਰੁਪਏ ਨਾਲ ਇਹ ਕੈਟਾਗਰੀ ਦੀ ਸੜਕ ਹੈ ਔਰ ਇਹ 5 ਮਈ 2016 ਨੂੰ ਲਾਸਟ ਟਾਈਮ ਬਣੀ ਸੀ। ਅਗਲੀ ਸੜਕ ਹੈ ਜੀ ਦੰਦਰਾਲਾ ਢੀਂਡਸਾ ਤੋਂ ਰਣਜੀਤਗੜ੍ਹ। ਇਹ ਅਕਤੂਬਰ 2016 ਨੂੰ ਲਾਸਟ ਟਾਈਮ ਬਣੀ ਹੈ ਜੀ ਤੇ 1.31 ਯਾਨੀ ਕਿ ਸਵਾ ਕੁ ਕਿਲੋਮੀਟਰ ਤੋਂ ਵੱਧ ਆ, 42 ਲੱਖ 23 ਹਜ਼ਾਰ ਰੁਪਏ ਨਾਲ ਇਹ ਸੜਕ ਬਣੀ ਹੈ ਜਿਹੜੀ ਬਣੂਗੀ, ਤਿਆਰ ਹੋਊਗੀ। ਬਿਰਦਨੋਂ ਤੋਂ ਸ਼ਿਵਗੜ੍ਹ ਰੋਡ ਹੈ ਜੀ, ਅਕਤੂਬਰ 2016 ਚ ਲਾਸਟ ਟਾਈਮ ਬਣੀ ਹੈ। 1.75 ਕਿਲੋਮੀਟਰ ਦੀ ਸੜਕ ਹੈ, 41 ਲੱਖ 2000 ਰੁਪਏ ਦੀ ਲਾਗਤ ਨਾਲ ਸੜਕ ਬਣ ਕੇ ਤਿਆਰ ਹੋਊਗੀ। ਅਗਲੀ ਰੋਡ ਹੈ ਜੀ ਭਾਦਸੋਂ ਤਰਖੇੜੀ ਰੰਨੋ, ਭਾਦਸੋਂ ਤਰਖੇੜੀ ਰੋਡ ਤੋਂ ਰੰਨੋ ਕਲਾਂ। ਇਹ 2016 ਚ ਲਾਸਟ ਟਾਈਮ ਬਣੀ ਹੈ ਜੀ, 2 ਕਿਲੋਮੀਟਰ ਦੀ ਸੜਕ ਹੈ। 26 ਲੱਖ 79 ਹਜ਼ਾਰ ਰੁਪਏ ਨਾਲ ਇਹ ਸੜਕ ਬਣੂਗੀ ਇਹ ਕੈਟਾਗਰੀ ਦੇ ਵਿੱਚ। ਦਿੱਤੂਪੁਰ ਤੋਂ ਰੋੜੇਵਾਲਾ ਜੀ, ਜਿਹੜੀ ਵਿਧਾਨ ਸਭਾ ਨਾਭਾ ਤੇ ਦਿਹਾਤੀ ਨੂੰ ਜੋੜਦੀ ਹੈ ਜੀ, ਅਕਤੂਬਰ 2016 ਚ ਲਾਸਟ ਟਾਈਮ ਬਣੀ ਹੈ ਜੀ ਔਰ 1.8 ਯਾਨੀ ਕਿ 1 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਆ, 11 ਲੱਖ 30 ਹਜ਼ਾਰ ਦੀ ਲਾਗਤ ਨਾਲ ਸੜਕ ਬਣੂਗੀ, ਇਹ ਕੈਟਾਗਰੀ ਹੈ ਜੀ। ਅੱਗੇ ਆ ਜਾਓ ਜੀ, ਭਾਦਸੋਂ ਤਰਖੇੜੀ ਰੋਡ ਤੋਂ ਟੌਹੜਾ ਰਾਮਪੁਰ ਸਾਹੀਵਾਲ ਤੋਂ ਹੁੰਦੇ ਹੋਏ ਜੀ, ਇਹ ਰੋਡ ਹੈ ਜੀ 7.46 ਯਾਨੀ ਕਿ 7.5 ਕਿਲੋਮੀਟਰ ਦੀ ਰੋਡ ਹੈ। ਇਹ 1 ਕਰੋੜ 26 ਲੱਖ 42 ਹਜ਼ਾਰ ਦੀ ਲਾਗਤ ਨਾਲ ਬਣ ਰਹੀ ਹੈ ਜੀ, ਇਹ ਕੈਟਾਗਰੀ ਦੀ ਸੜਕ ਹੈ ਜੀ। ਨੰਬਰ 7, ਟੌਹੜਾ ਹਰੀਜਨ ਬਸਤੀ ਸ਼ਮਸ਼ਾਨ ਘਾਟ ਤੋਂ ਸੂਏ ਤੱਕ, ਇਹ ਅਪ੍ਰੈਲ 2016 ਚ ਲਾਸਟ ਟਾਈਮ ਬਣੀ ਸੀ, 1 ਕਿਲੋਮੀਟਰ ਦੀ ਸੜਕ ਹੈ। 27 ਲੱਖ ਨਾ ਸੌਰੀ 17 ਲੱਖ 16 ਹਜ਼ਾਰ ਦੀ ਲਾਗਤ ਨਾਲ ਇਹ ਬੀ ਕੈਟਾਗਰੀ ਦੇ ਵਿੱਚ ਬਣਨੀ ਹੈ ਜੀ। ਮੋਹਲ ਗੁਆਰਾ ਤੋਂ ਜਿਹੜਾ ਚਹਿਲ ਕਾਲਸਨਾ ਰੋਡ ਹੈ ਜੀ, ਇਹ ਨਵੰਬਰ 2016 ਚ ਲਾਸਟ ਟਾਈਮ ਬਣੀ ਹੈ ਜੀ। 5.6 ਯਾਨੀ ਕਿ 5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਉੱਪਰ ਹੈ। 83 ਲੱਖ 83 ਹਜ਼ਾਰ ਰੁਪਏ ਨਾਲ ਇਹ ਸੜਕ ਬਣ ਕੇ ਤਿਆਰ ਹੋਊਗੀ, ਜਿਹੜੀ ਕਿ ਏ ਕੈਟਾਗਰੀ ਦੇ ਵਿੱਚ ਹੈ। ਖਨੌੜਾ ਤੋਂ ਭੜੀ ਬਨੈਚਾਂ ਤੱਕ ਮਈ 16 ਚ ਬਣੀ ਸੀ 2016 ਚ ਔਰ 1.49 1.5 ਕਿਲੋਮੀਟਰ ਦੀ ਸੜਕ ਹੈ, 23 ਲੱਖ 34 ਹਜ਼ਾਰ ਦੀ ਲਾਗਤ ਨਾਲ ਇਹ ਕੈਟਾਗਰੀ ਦੇ ਵਿੱਚ ਹੈ ਜੀ। ਨਾਭਾ ਗੋਬਿੰਦਗੜ੍ਹ ਰੋਡ ਤੋਂ ਭੜੀ ਬਨੈਚਾਂ, ਇਹ ਰੋਡ ਹੈ ਜੀ 1 ਕਿਲੋਮੀਟਰ, 15 ਲੱਖ 74 ਹਜ਼ਾਰ ਨਾਲ ਇਹ ਜਿਹੜੀ ਹੈ ਰੋਡ ਬਣੂਗੀ, ਇਹ ਕੈਟਾਗਰੀ ਦੇ ਵਿੱਚ ਹੈ। ਨਾਭਾ ਬੀੜ ਦੁਸਾਂਝ ਰੋਡ ਮੱਲੇਵਾਲ ਬਿਸ਼ਨਪੁਰਾ ਸ਼ਿਵ ਮੰਦਿਰ ਦੇ ਕੋਲ ਦੀ, ਇਹ 5 ਕਿਲੋਮੀਟਰ ਦੀ ਸੜਕ ਹੈ ਜੀ, 86 ਲੱਖ 23 ਹਜ਼ਾਰ ਰੁਪਏ ਨਾਲ ਸੜਕ ਬਣੂਗੀ, ਇਹ ਕੈਟਾਗਰੀ 'ਚ ਹੈ। ਨਾਭਾ ਗੋਬਿੰਦਗੜ੍ਹ ਰੋਡ ਤੋਂ ਬਸਤੀ ਕਲਰ ਮਾਜਰੀ ਹੈ ਜੀ, ਇਹ 8.5 ਕਿਲੋਮੀਟਰ ਦੀ ਸੜਕ ਹੈ ਜੀ, 1 ਕਰੋੜ 57 ਲੱਖ 64 ਹਜ਼ਾਰ ਰੁਪਏ ਨਾਲ ਸੜਕ ਬਣ ਕੇ ਤਿਆਰ ਹੋਊਗੀ, ਇਹ ਕੈਟਾਗਰੀ ਦੇ ਵਿੱਚ ਹੈ ਜੀ। ਨਾਨੋਵਾਲ ਤੋਂ ਮੱਲੇਵਾਲ ਹੈ ਜੀ ਔਰ ਇਹ ਰੋਡ ਹੈ ਜੀ ਜੁਲਾਈ 2016 ਚ ਲਾਸਟ ਟਾਈਮ ਬਣੀ ਹੈ, 3.48 3.5 ਕਿਲੋਮੀਟਰ, 54 ਲੱਖ 96 ਹਜ਼ਾਰ ਰੁਪਏ ਦੀ ਲਾਗਤ ਨਾਲ ਹੈ ਜੀ, ਇਹ ਕੈਟਾਗਰੀ 'ਚ ਹੈ ਜੀ। ਔਰ ਅਕਾਲਗੜ੍ਹ ਤੋਂ ਫਰੀਦਪੁਰ ਹੈ ਜੀ, ਇਹਦੇ ਵਿੱਚ ਰੋਡ ਨੰਬਰ ਵੀ ਹੁੰਦਾ ਜੀ, ਜਿਵੇਂ ਅਕਾਲਗੜ੍ਹ ਤੋਂ ਫਰੀਦਪੁਰ ਰੋਡ ਨੰਬਰ ਹੈ ਜੀ P02106, ਇਹ ਰੋਡ ਦਾ ਨੰਬਰ ਹੈ ਜੀ। ਨਵੰਬਰ 2016 ਚ ਲਾਸਟ ਟਾਈਮ ਬਣੀ ਹੈ ਜੀ ਔਰ 1.2 ਯਾਨੀ ਕਿ 1 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਆ, 19 ਲੱਖ 10 ਹਜ਼ਾਰ ਦੀ ਲਾਗਤ ਨਾਲ ਇਹ ਕੈਟਾਗਰੀ ਦੇ ਵਿੱਚ ਹੈ ਜੀ। ਬੀ ਕੈਟਾਗਰੀ ਦਾ ਮਤਲਬ ਆ 9 ਫੁੱਟ ਦੀ ਸੜਕ ਜੀ। ਇਹ ਕੈਟਾਗਰੀ ਦਾ ਮਤਲਬ ਵੀ 9 ਫੁੱਟ ਤੋਂ ਜਿਹੜੀਆਂ ਵੱਡੀਆਂ ਸੜਕਾਂ ਨੇ, ਉਹ 11 ਨੇ, 12 ਨੇ, 13 ਨੇ, ਉਹ ਸੜਕਾਂ ਨੇ ਜੀ। ਉਸ ਤੋਂ ਬਾਅਦ ਆ ਜਾਓ ਜੀ ਤੁਸੀਂ ਨਾਭਾ ਗੋਬਿੰਦਗੜ੍ਹ ਤੋਂ ਬਸਤੀ ਕਲਰ ਮਾਜਰੀ ਹੋ ਗਿਆ ਜੀ। ਨਾਭਾ ਗੋਬਿੰਦਗੜ੍ਹ ਰੋਡ ਤੋਂ ਭਾਦਸੋਂ ਬੱਸ ਸਟੈਂਡ, ਸੁੱਧੇਵਾਲ ਤੇ ਸਰਹੱਦ ਚੋਏ ਦੇ ਨਾਲ ਨਾਲ ਹਰਬੰਸ ਸਿੰਘ ਲੋਟੇ ਮਾਰਗ ਭਾਦਸੋਂ।
ਜੀ।
ਠੀਕ ਹੈ ਜੀ, ਇਹ ਰੋਡ ਨੰਬਰ ਹੈ ਜੀ P22169।
ਜੀ।
ਮਈ 2017 ਚ ਲਾਸਟ ਟਾਈਮ ਬਣੀ ਹੈ ਜੀ। 2.1, 2 ਕਿਲੋਮੀਟਰ ਤੋਂ ਥੋੜੀ ਜਿਹੀ ਵੱਧ ਆ, 46,81,000 ਰੁਪਏ ਦੀ ਲਾਗਤ ਨਾਲ ਬੀ ਕੈਟਾਗਰੀ ਦੇ ਵਿੱਚ ਸੜਕ ਬਣੂਗੀ।
ਜੀ।
ਰੈਮਲ ਮਾਜਰੀ ਤੋਂ ਟੌਹੜਾ ਹੈ ਜੀ, ਇਹ ਮਈ 2017 ਚ ਲਾਸਟ ਟਾਈਮ ਬਣੀ ਹੈ ਔਰ 92, ਯਾਨੀ ਕਿ 1 ਕਿਲੋਮੀਟਰ ਤੋਂ ਥੋੜੀ ਜਿਹੀ ਘੱਟ ਆ, 9,42,000 ਰੁਪਏ ਦੀ ਲਾਗਤ ਨਾਲ ਇਹ ਕੈਟਾਗਰੀ ਚ ਹੈ ਜੀ।
ਜੀ। ਹੂੰ।
ਕਨਸੂਆ ਖੁਰਦ ਤੋਂ ਹਸਪਤਾਲ ਰਣੌਦਾ ਕਲਾਂ ਜੀ, ਮਈ 2017 ਚ ਬਣੀ ਆ, 0.4, ਅੱਧੇ ਕਿਲੋਮੀਟਰ ਤੋਂ ਵੀ ਘੱਟ ਹੈ ਜੀ, 6,80,000 ਦੀ ਲਾਗਤ ਨਾਲ ਇਹ ਸੜਕ ਬਣ ਕੇ ਤਿਆਰ ਹੋਊ ਇਹ ਕੈਟਾਗਰੀ 'ਚ।
ਜੀ।
ਖਨੌੜਾ ਤੋਂ ਪੂਨੀਵਾਲ ਤੇ ਪਾਣੀ ਦੀ ਟੈਂਕੀ ਤੱਕ ਹੈ ਜੀ, 1.2, ਅਪ੍ਰੈਲ 2014 ਦੇ ਵਿੱਚ ਇਹ ਸੜਕ ਬਣੀ ਸੀ ਜੀ।
ਜੀ।
ਹੁਣ 25 ਚੱਲ ਰਿਹਾ, ਹਿਸਾਬ ਲਾ ਲਓ, ਵਿੱਚ ਵਿਚਾਲੇ ਕੁਝ ਨਹੀਂ ਹੋਇਆ ਜੀ।
ਜੀ।
17,79,000 ਰੁਪਏ ਦੀ ਲਾਗਤ ਨਾਲ ਇਹ ਕੈਟਾਗਰੀ ਦੇ ਵਿੱਚ ਸੜਕ ਬਣੂਗੀ ਜੀ। ਹੁਣ ਅੱਗੇ ਆ ਜਾਓ ਜੀ, ਨਾਭਾ ਬੀੜ ਦੁਸਾਂਝ ਰੋਡ ਬਾਬਰਪੁਰ।
ਜੀ।
ਇਹ ਸਭ ਤੋਂ ਵੱਡੀ ਰੋਡ ਹੈ ਜੀ ਨਾਭਾ, ਜਿਹਦਾ ਬਹੁਤ ਵੱਡਾ, ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲਾ ਚੱਕਿਆ ਸੀ।
ਇਹ ਤੁਸੀਂ ਵਿਧਾਨ ਸਭਾ 'ਚ ਵੀ ਮੁੱਦਾ ਚੱਕਿਆ? ਉਹ ਇਹ ਵੀ ਕਹਿੰਦੇ ਸੀ ਉੱਥੇ ਲੋਕ ਵੀ MLA ਸਾਹਿਬ ਜਦੋਂ ਇਲੈਕਸ਼ਨ ਲੜਨੀ ਸੀ, ਉਸ ਤੋਂ ਪਹਿਲਾਂ ਇੱਥੋਂ ਲਾਈਵ ਵੀ ਹੁੰਦੇ ਰਹੇ।
ਹਾਂ, ਬਿਲਕੁਲ ਲਾਈਵ ਹੁੰਦਾ ਰਿਹਾ ਜੀ।
ਮਤਲਬ ਤੁਸੀਂ ਲੱਗੇ ਹੋਏ ਸੀ ਉਦੋਂ ਤੋਂ?
ਮੈਂ ਲੱਗਿਆ ਹੋਇਆ ਸੀਗਾ। ਮੈਂ ਦੱਸ ਰਿਹਾ ਕਿ MLA ਬਣਨ ਤੋਂ 6 ਮਹੀਨੇ ਬਾਅਦ ਮੈਂ ਸਾਰੀਆਂ ਪ੍ਰਪੋਜ਼ਲਾਂ ਭੇਜਤੀਆਂ ਸੀ, ਪਰ ਇਹ ਅਟਕ ਗਿਆ ਕਿਉਂਕਿ RDF, Rural Development Fund, Congress ਦੀ ਨਲਾਇਕੀ ਕਰਕੇ ਸੈਂਟਰ ਨੇ ਰੋਕਿਆ ਹੋਇਆ ਸੀਗਾ ਜੀ।
ਜੀ।
ਇਹਦੀ ਲੈਂਥ ਹੈ ਜੀ 11.16, ਯਾਨੀ ਕਿ 11 ਕਿਲੋਮੀਟਰ ਤੋਂ ਵੱਧ ਹੈ ਔਰ ਇਹ ਸੜਕ 8 ਕਰੋੜ 59 ਲੱਖ 48 ਹਜ਼ਾਰ ਦੀ ਲਾਗਤ ਨਾਲ ਇਹ ਕੈਟਾਗਰੀ ਚ ਬਣੂਗੀ ਜੀ।
ਜੀ।
ਇਹ ਸਭ ਤੋਂ ਵੱਡੀ ਸੜਕ ਹੈ ਜੀ।
ਜੀ।
ਥੂਹੀ ਤੋਂ ਚੰਨੋ ਰੋਡ ਭੜੋ ਔਰ ਥੂਹੀ ਤੋਂ ਚੰਨੋ ਰੋਡ ਭੜੋ ਮੰਡੀ ਤੱਕ, ਇਹ ਦੋ ਰੋਡਾਂ ਨੇ ਜੀ ਇਹ।
ਜੀ। ਇੱਕ ਨਾਭਾ ਵਿਧਾਨ ਸਭਾ ਹਲਕਾ ਨਾਭਾ ਦਾ ਹਿੱਸਾ ਆ ਗਿਆ ਕੁਛ, ਉਹ ਸੰਗਰੂਰ ਦਾ।
ਔਰ ਇਹ ਸੰਗਰੂਰ ਨਾਲ ਵੀ ਇਹ ਹਾਂ, ਕੰਢੇ ਕੰਢੇ ਜੀ।
ਜੀ।
ਇਹ ਪਹਿਲੀ ਵਾਰ ਬਣ ਰਹੀਆਂ ਨੇ ਜੀ।
ਜੀ।
ਇਹ 2.45, ਯਾਨੀ ਕਿ 2.5 ਕਿਲੋਮੀਟਰ, ਇੱਕ 4.25 ਕਿਲੋਮੀਟਰ ਜੀ।
ਜੀ। ਜੀ।
ਇੱਕ 43 ਲੱਖ 1 ਹਜ਼ਾਰ ਦੀ ਹੈ, ਇੱਕ 1 ਕਰੋੜ 13 ਲੱਖ 55 ਹਜ਼ਾਰ ਦੀ ਹੈ। ਇਹ ਦੋ ਸੜਕਾਂ ਤੁਹਾਡਾ ਥੂਹੀ ਪਿੰਡ ਹੈ ਜੀ।
ਜੀ। ਬਿਲਕੁਲ। ਜੀ। ਜੀ।
ਠੀਕ ਹੈ ਜੀ, ਇਹ ਆਲਰੇਡੀ ਮਨਜ਼ੂਰ ਹੋ ਗਈਆਂ ਜੀ, ਇਹ ਕੈਟਾਗਰੀ 'ਚ ਬਣ ਕੇ ਤਿਆਰ ਹੋਣਗੀਆਂ। ਅਗੇਤਾ ਤੋਂ ਅਗੇਤੀ ਗੁਰਦੁਆਰਾ ਸਾਹਿਬ ਤੱਕ ਇਹ ਰੋਡ ਬਣੀ ਹੈ ਜੀ ਲਾਸਟ ਟਾਈਮ 2016 'ਚ ਔਰ 1 ਕਿਲੋਮੀਟਰ ਦੀ ਲੈਂਥ ਆ, 17 ਲੱਖ 27 ਹਜ਼ਾਰ ਦੀ ਲਾਗਤ ਨਾਲ ਇਹ ਸੜਕ ਬਣ ਕੇ ਤਿਆਰ ਹੋਣੀ ਹੈ, ਇਹ ਕੈਟਾਗਰੀ 'ਚ ਹੈ।
ਜੀ। ਜੀ।
ਨਾਭਾ ਛਿੰਟਾਂਵਾਲਾ ਰੋਡ ਤੋਂ ਨਾਭਾ ਲਿੰਕ ਰੋਡ ਅਲੀਪੁਰ ਬਾਜੀਗਰ ਬਸਤੀ ਤੱਕ ਹੈ ਜੀ ਔਰ ਇਹ ਰੋਡ ਜਿਹੜੀ ਹੈ ਜੀ, ਇਹ ਆਲਮੋਸਟ 2.25 ਕਿਲੋਮੀਟਰ ਦੀ ਹੈ ਜੀ, 50 ਲੱਖ 93 ਹਜ਼ਾਰ ਦੀ ਲਾਗਤ ਨਾਲ ਬੀ ਕੈਟਾਗਰੀ ਦੇ ਵਿੱਚ ਬਣੂਗੀ ਜੀ।
ਜੀ।
ਔਰ ਇਸ ਤੋਂ ਬਾਅਦ ਆ ਜਾਓ ਜੀ, ਨਾਭਾ ਛਿੰਟਾਂਵਾਲਾ ਰੋਡ ਤੋਂ ਛੱਜੂ ਭੱਟ, ਇਹ ਰੋਡ ਹੈ ਜੀ 4.31, ਯਾਨੀ ਕਿ 4.25 ਕਿਲੋਮੀਟਰ ਦੀ ਰੋਡ ਆ, ਵੱਧ ਆ ਥੋੜੀ ਜੀ, 90 ਲੱਖ 21 ਹਜ਼ਾਰ ਦੀ ਲਾਗਤ ਨਾਲ ਸੜਕ ਬਣਨੀ ਹੈ, ਬੀ ਕੈਟਾਗਰੀ 'ਚ ਹੈ।
ਜੀ।
ਨਰਮਾਣਾ ਤੋਂ ਸਈਆ ਭਗਤ ਮੰਦਰ ਤੱਕ ਹੈ ਜੀ, ਮਾਰਚ 2017 ਦੇ ਲਾਸਟ ਟਾਈਮ ਬਣੀ ਹੈ ਜੀ।
ਜੀ।
ਔਰ 0.5 ਹੈ ਜੀ, ਯਾਨੀ ਅੱਧਾ ਕਿਲੋਮੀਟਰ, 8,63,000 ਦੀ ਲਾਗਤ ਨਾਲ ਇਹ ਕੈਟਾਗਰੀ 'ਚ ਸੜਕ ਬਣਨੀ ਹੈ। ਨਾਭਾ ਤੋਂ ਛਿੰਟਾਂਵਾਲਾ ਰੋਡ ਚੌਧਰੀ ਮਾਜਰਾ, ਇਹ 1.5 ਕਿਲੋਮੀਟਰ ਦੀ ਸੜਕ ਹੈ, 22,50,000 ਦੀ ਲਾਗਤ ਨਾਲ ਬੀ ਕੈਟਾਗਰੀ 'ਚ ਹੈ ਜੀ। ਨਾਭਾ ਮਲੇਰਕੋਟਲਾ ਤੋਂ ਢਿੰਗੀ ਰੋਡ ਹੈ ਜੀ, ਪੌਣਾ ਕਿਲੋਮੀਟਰ, 20,93,000 ਦੀ ਲਾਗਤ ਨਾਲ ਬੀ ਕੈਟਾਗਰੀ 'ਚ ਹੈ ਜੀ। ਨਾਭਾ ਮਲੇਰਕੋਟਲਾ ਰੋਡ ਤੋਂ ਉੱਧਾ ਵਿੱਚੋਂ ਗੁਰਦਿੱਤਪੁਰਾ ਪਹੁੰਚਦੀ ਹੈ ਸੜਕ, ਇਹ 4.61 ਹੈ, ਯਾਨੀ ਕਿ 4.5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਹੈ ਜੀ। 92,38,000 ਦੀ ਲਾਗਤ ਨਾਲ ਇਹ ਕੈਟਾਗਰੀ ਦੇ ਵਿੱਚ ਸੜਕ ਬਣਨੀ ਹੈ। ਬਾਬਰਪੁਰ ਤੋਂ ਨੌਰਾ ਨਾਭੇ ਦੀ ਹੱਦ ਹੈ ਜੀ, ਇਹ 3.1 ਹੈ ਜੀ। ਇਹ ਅਕਤੂਬਰ 2016 'ਚ ਲਾਸਟ ਟਾਈਮ ਬਣੀ ਸੀ।
ਜੀ।
3 ਕਿਲੋਮੀਟਰ ਥੋੜ੍ਹੀ ਜਿਹੀ ਵੱਧ ਆ, 1,48,60,000 ਦੀ ਲਾਗਤ ਨਾਲ ਸੜਕ ਬਣੂਗੀ ਜੀ। ਔਰ ਨਾਭਾ ਬੀੜ ਦੁਸਾਂਝ ਰੋਡ ਮੱਲੇਵਾਲ ਨਾਭਾ ਹੱਦ ਤੱਕ, ਰਾਜਗੜ੍ਹ ਤੋਂ ਰੋਟੀ ਤੱਦਾ ਬੱਧਾ ਤੱਕ ਇਹ ਰੋਡ ਹੈ ਜੀ 4.13, ਯਾਨੀ ਕਿ 4 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਹੈ ਜੀ, ਤੇ ਇਹ 1,15,11,000 ਰੁਪਏ ਲਾਗਤ ਨਾਲ ਬੀ ਕੈਟਾਗਰੀ 'ਚ ਬਣੂਗੀ। ਪਹਾੜਪੁਰ ਤੋਂ ਢਿੰਗੀ ਨਾਭਾ ਹੱਦ ਹੈ ਜੀ, ਇਹ ਰੋਡ ਹੈ ਜੀ P08117, ਨਵੰਬਰ 2016 ਚ ਲਾਸਟ ਟਾਈਮ ਬਣੀ ਹੈ ਔਰ ਇਹ ਸੜਕ ਦੀ ਲੈਂਥ ਹੈ ਜੀ ਤਕਰੀਬਨ 2.75 ਕਿਲੋਮੀਟਰ ਔਰ ਇਹ 37,67,000 ਰੁਪਏ ਦੀ ਲਾਗਤ ਨਾਲ ਬੀ ਕੈਟਾਗਰੀ 'ਚ ਬਣੂਗੀ ਜੀ।
ਜੀ।
ਦੁਲੱਦੀ ਤੋਂ ਪੀਰ ਸਮਾਧਾਂ ਕਕਰਾਲਾ ਤੱਕ ਹੈ ਜੀ, ਮਈ 2016 ਚ ਲਾਸਟ ਟਾਈਮ ਬਣੀ ਹੈ, 1.23 ਯਾਨੀ ਕਿ 1.25 ਕਿਲੋਮੀਟਰ ਦੀ ਰੋਡ ਹੈ ਔਰ ਇਹ 2,17,98,000 ਦੀ ਲਾਗਤ ਨਾਲ ਬਣੂਗੀ ਜੀ। ਉਸ ਤੋਂ ਬਾਅਦ ਇਹ ਬਣੀ ਨਹੀਂ, ਖਤਮ ਹੈ ਰੋਡ ਜੀ। ਇਹ ਨਵੇਂ ਸਿਰਿਓਂ, ਇਸ ਕਰਕੇ 2 ਕਰੋੜ 17 ਲੱਖ ਵੱਡਾ ਬਜਟ ਹੈ ਇਹਦਾ ਜੀ।
ਅੱਛਾ ਜੀ। ਜੀ।
ਠੀਕ ਹੈ ਜੀ। ਹਰੀਗੜ੍ਹ ਦੀ ਫਿਰਨੀ ਹੈ ਜੀ, ਉਹ ਵੀ ਮਨਜ਼ੂਰ ਹੋ ਗਈ ਹੈ।
ਜੀ।
ਅਕਤੂਬਰ 2016 ਚ ਲਾਸਟ ਟਾਈਮ ਕੋਈ ਲੋਕ ਲੁਕ ਟਾਇਲ ਲੱਗੀ ਹੋਣੀ ਜੀ, ਉਸ ਤੋਂ ਬਾਅਦ ਕੁਝ ਨਹੀਂ ਕੀਤਾ।
ਜੀ।
ਇਹ 0.7 ਹੈ ਜੀ, ਪੌਣਾ ਕਿਲੋਮੀਟਰ, ਇਹ 9,42,000 ਦੀ ਲਾਗਤ ਨਾਲ ਪੈਸਾ ਮਨਜ਼ੂਰ ਹੋ ਗਿਆ ਜੀ, ਇਹ ਸੜਕ ਬਣ ਜਾਣੀ ਹੈ। ਨਾਭਾ ਲਾਹੌਰਾਂ ਰੋਡ ਤੋਂ ਪਟਿਆਲਾ ਨਾਭਾ ਰੋਡ ਤੱਕ ਜੀ, ਜੂਨ 2016 ਤੋਂ ਸੜਕ ਕੋਈ ਨਹੀਂ ਬਣੀ। 1.6 ਯਾਨੀ ਕਿ 1.5 ਕਿਲੋਮੀਟਰ ਥੋੜ੍ਹੀ ਵੱਧ ਆ ਜੀ, 1,06,74,000 ਦੀ ਲਾਗਤ ਨਾਲ ਇਹ ਕੈਟਾਗਰੀ ਦੇ ਵਿੱਚ ਸੜਕ ਬਣਨੀ ਹੈ। ਨਾਭਾ ਮਲੇਰਕੋਟਲਾ ਰੋਡ ਤੋਂ ਪਹਾੜਪੁਰ ਖੁਰਦ ਹੈ ਜੀ, ਅਪ੍ਰੈਲ 2016 ਚ ਲਾਸਟ ਟਾਈਮ ਬਣੀ ਹੈ। 0.65 ਯਾਨੀ ਕਿ ਪੌਣਾ ਕਿਲੋਮੀਟਰ ਤੋਂ ਥੋੜ੍ਹੀ ਜਿਹੀ ਘੱਟ ਹੈ ਜੀ, 10,99,000 ਦੀ ਲਾਗਤ ਨਾਲ, ਆਲਮੋਸਟ 11 ਲੱਖ ਦੀ ਲਾਗਤ ਨਾਲ ਇਹ ਕੈਟਾਗਰੀ ਦੇ ਵਿੱਚ ਸੜਕ ਬਣੀ ਹੈ। ਪਟਿਆਲਾ ਨਾਭਾ ਰੋਡ ਤੋਂ ਪਟਿਆਲਾ ਪਾਸੋਂ ਰੋਡ ਨਾਭਾ ਦੀ ਹੱਦ ਤੱਕ, ਮੰਡੌੜ, ਬਾਜੀਗਰ ਬਸਤੀ ਤੇ ਸਿੰਬੜੋ ਇਹ ਰੋਡ ਹੈ ਜੀ, ਇਹ ਹੈ ਜੀ P08001, ਅਪ੍ਰੈਲ 2016 ਚ ਲਾਸਟ ਟਾਈਮ ਬਣੀ ਹੈ ਜੀ ਔਰ 1.3 ਯਾਨੀ ਕਿ ਸਵਾ ਕੁ ਕਿਲੋਮੀਟਰ ਦੀ ਰੋਡ ਆ, 22,29,000 ਦੀ ਲਾਗਤ ਨਾਲ ਬੀ ਕੈਟਾਗਰੀ 'ਚ ਹੈ। ਰੋਡ ਨੰਬਰ 42 ਲਾਸਟ ਹੈ ਜੀ, ਨਾਭਾ ਛਿੰਟਾਂਵਾਲਾ ਰੋਡ ਤੋਂ ਕੋਟ ਕਲਾਂ, ਅਕਤੂਬਰ 2016 ਚ ਲਾਸਟ ਬਣੀ ਹੈ। 0.4 ਆ, ਯਾਨੀ ਅੱਧਾ ਕਿਲੋਮੀਟਰ ਤੋਂ ਵੀ ਘੱਟ ਆ, 6,91,000 ਰੁਪਏ ਦੀ ਲਾਗਤ ਨਾਲ ਇਹ ਕੈਟਾਗਰੀ 'ਚ ਇਹ ਸੜਕਾਂ ਬਣ ਕੇ ਤਿਆਰ ਹੋਣਗੀਆਂ। ਕੁੱਲ ਲੈਂਥ ਜਿਹੜੀ ਹੈ ਜਿੰਨਾ ਸੜਕਾਂ ਦੀ, ਉਹ ਹੈ ਜੀ 111 ਕਿਲੋਮੀਟਰ ਪੂਰੀ ਲੈਂਥ ਜਿਹੜੀ 111 ਕਿਲੋਮੀਟਰ, ਠੀਕ ਹੈ ਜੀ। ਔਰ 31 ਕਰੋੜ 9 ਲੱਖ 39 ਹਜ਼ਾਰ ਦੀ ਲਾਗਤ ਨਾਲ ਇਹ ਸੜਕਾਂ ਜਿਹੜੀਆਂ ਬਣ ਕੇ ਤਿਆਰ ਹੋਣੀਆਂ।
ਦੇਖੋ, ਇੱਕ ਤਾਂ ਜਿਹੜਾ ਨਾਭਾ ਹਲਕੇ ਦੇ ਲੋਕਾਂ ਨੂੰ ਤੋਹਫਾ ਤੁਸੀਂ ਦਿੱਤਾ ਜਾਂ ਮੁੱਖ ਮੰਤਰੀ ਸਾਹਿਬ ਨੇ, ਤੁਹਾਡੀ ਮਿਹਨਤ ਰੰਗ ਲਾਈ ਹੈ, ਵਧਾਈ ਹੈ ਤੁਹਾਨੂੰ।
ਬਹੁਤ ਬਹੁਤ ਧੰਨਵਾਦ।
ਦੂਸਰਾ ਇਹਦੇ 'ਤੇ ਇਹ ਹੈ ਵੀ ਇੱਕ ਤਾਂ ਇਹ ਦੱਸ ਦਿਓ ਵੀ ਇਹਨਾਂ ਦਾ ਪੈਸਾ ਆ ਗਿਆ, ਟੈਂਡਰ ਹੋ ਗਿਆ, ਕਿਤੇ ਲਮਕੂ ਤਾਂ ਨਹੀਂ?
ਪੈਸਾ ਆ ਗਿਆ ਜੀ, ਟੈਂਡਰ ਹੋ ਰਹੇ ਆ, ਬਹੁਤ ਸਾਰੇ ਹੋ ਗਏ ਔਰ ਇਹ ਸੜਕਾਂ ਬਹੁਤ ਜਲਦੀ ਸ਼ੁਰੂ ਹੋ ਰਹੀਆਂ ਨੇ।
ਜੀ। ਹੂੰ ਹੂੰ
ਸਾਡੇ ਕੋਲੇ ਜਿਹੜਾ ਜੀ ਫੋਨ ਵੀ ਆ ਗਿਆ, ਮੇਰੇ ਕੋਲ ਲਿਸਟ ਵੀ ਆ ਗਈ ਜੀ, ਡਿਪਾਰਟਮੈਂਟ ਵੱਲੋਂ ਲਿਸਟ ਆਈ ਹੈ ਕਿ ਸਰ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ, ਕਿ ਸੜਕਾਂ ਠੀਕ ਨੇ ਜੀ, ਕੋਈ ਇਹਦੇ 'ਚ ਕੋਈ ਕਮੀ ਪੇਸ਼ੀ।
ਜੀ ਜੀ। ਮਤਲਬ ਟੈਂਡਰ ਵੀ ਹੋਣ ਲੱਗ ਗਏ ਜੀ।
ਬਿਲਕੁਲ ਟੈਂਡਰ ਹੋਣ ਲੱਗ ਗਏ ਜੀ। ਔਰ ਇੱਕ ਮੈਂ ਹੁਣ ਬੇਨਤੀ ਕਰਦਾ ਕਿ ਹੁਣ ਸੜਕਾਂ ਬਣਾਉਣ ਵਾਲੇ ਆਉਣਗੇ, ਰੋਡ ਕੁੱਟਣਾ ਆਊਗਾ, ਜਿਹਨੂੰ ਦੇਖ ਕੇ ਚਾਅ ਚੜ੍ਹ ਜਾਂਦਾ ਵੀ ਸੜਕ ਬਣ ਰਹੀ ਹੈ ਸਾਡੇ।
ਹੂੰ
ਔਰ ਉੱਥੇ ਰੋੜੀ ਪਾਉਣ ਵਾਲੀਆਂ ਸਾਡੀਆਂ ਧੀਆਂ ਭੈਣਾਂ ਮਾਵਾਂ, ਸਾਡੇ ਨੌਜਵਾਨ, ਉਹ ਪਰਦੇਸੀ ਨੇ, ਬਾਹਰੋਂ ਆਉਂਦੇ ਨੇ, ਰਾਜਸਥਾਨ ਤੋਂ ਕੋਈ ਕਿਤੋਂ ਆਉਂਦਾ, ਅਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਚਾਹ ਪਾਣੀ ਜ਼ਰੂਰ ਪੁੱਛਿਆ ਕਰੋ, ਲੱਸੀ ਲੁੱਸੀ ਪਿਆਇਆ ਕਰੋ ਤਾਂ ਕਿ ਤੁਹਾਡੀ ਸੜਕ ਵਧੀਆ ਬਣਾਉਣ।
ਹੂੰ ਹੂੰ ਜੀ। ਹੂੰ।
ਅਤੇ ਜਦੋਂ ਸੜਕ ਬਣ ਜਾਂਦੀ ਹੈ ਫਿਰ ਸੁਹਾਗਾ, ਕੋਈ ਲਿਫਟ ਥੱਲੇ ਲੱਗ ਗਈ ਉਹ ਨਹੀਂ ਆਪਾਂ ਉੱਪਰ ਚੱਕਣੀ, ਕੋਈ ਹੈਰੋ ਲੰਘਾਤੀ, ਕਿਸੇ ਨੇ ਰਾਤੋਂ ਰਾਤ ਪਾਈਪ ਪੱਟ ਕੇ ਪਾ ਲਿਆ ਜੀ, ਇਹ ਨਹੀਂ ਆਪਾਂ ਨੂੰ ਚਾਹੀਦਾ, ਕਿਉਂਕਿ ਸੜਕ 5 ਸਾਲ ਬਾਅਦ ਬਣਨੀ ਹੈ ਜੀ, ਫਿਰ ਆਪਣੇ ਖੱਡੇ ਪੈਣਗੇ, ਫਿਰ ਆਪਣੇ ਸੱਟਾਂ ਲੱਗਣਗੀਆਂ, ਕੋਈ ਫਾਇਦਾ ਨਹੀਂ ਜੀ।
ਇਹ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ। ਇੱਕ ਥੋੜ੍ਹਾ ਜਿਹਾ ਇਹ ਵੀ ਦੱਸ ਦਿਓ ਵੀ ਜਿਹਨੇ ਕੋਈ ਪਾਈਪ ਪਾਉਣਾ ਨੀਚੋਂ ਦੀ, ਕੋਈ ਵੀ ਹੈਗੀ ਆ ਉਹਨਾਂ ਦੀ, ਉਹਨਾਂ ਨੇ ਕੰਮ ਕਰਨਾ, ਉਹਦੇ ਲਈ ਉਹ ਪਹਿਲਾਂ ਇਹ ਲੋਕ ਨੇ ਜਿਹੜੇ ਕਿਹਦੇ ਨਾਲ ਸੰਪਰਕ ਕਰਨ?
ਇਹ ਹੁਣ ਮੈਂ ਜਦੋਂ ਜਦੋਂ ਸੜਕਾਂ ਬਣਨਗੀਆਂ ਤਾਂ ਆਪਾਂ ਉੱਥੇ ਇੱਕ ਮੁਨਿਆਦੀ ਕਰਵਾ ਦਾਂਗੇ, ਅਨਾਉਂਸਮੈਂਟ ਕਰਵਾ ਦਾਂਗੇ ਗੁਰੂ ਘਰਾਂ 'ਚ, ਕਿਉਂਕਿ ਸਾਡੇ ਕੋਲ ਪੰਜਾਬ ਦੇ ਵਿੱਚ ਬਹੁਤ ਵੱਡਾ ਸਿਸਟਮ ਹੈ ਕਿ ਗੁਰੂ ਘਰਾਂ ਦੇ ਵਿੱਚ ਅਸੀਂ ਤਾਂ 5 ਮਿੰਟਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਨਾਉਂਸਮੈਂਟ ਕਰਾ ਦਈਏ, ਕੋਈ ਵੀ ਇਸ਼ੂ ਆ ਜਾਵੇ ਤਾਂ।
ਹੂੰ ਜੀ। ਹਾਂਜੀ ਹਾਂਜੀ।
ਗੁਰੂ ਘਰਾਂ ਦੇ ਵਿੱਚ ਐਡਾ ਸਟਰੋਂਗ ਕਮਿਊਨੀਕੇਸ਼ਨ ਹੈ ਸਾਡਾ ਜੀ, ਠੀਕ ਹੈ ਜੀ। ਉਹ ਅਸੀਂ ਅਨਾਉਂਸਮੈਂਟ ਵੀ ਕਰਾਵਾਂਗੇ ਕਿ ਜਿਹਦਾ ਕੋਈ ਪਾਈਪ ਪੈਣ ਵਾਲਾ ਜਾਂ ਕੋਈ ਇਸ਼ੂ ਹੈ, ਕੋਈ ਸੀਵਰੇਜ ਦਾ ਪਾਈਪ ਹੈ, ਕੋਈ ਪੀਣ ਵਾਲੇ ਪਾਣੀ ਦਾ ਪਾਈਪ ਹੈ, ਉਹ ਪਹਿਲਾਂ ਪਹਿਲਾਂ ਪਾ ਲਓ ਤਾਂ ਕਿ ਸੜਕ ਜਿਹੜੀ ਬਣ ਜਾਵੇ, ਬਾਅਦ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਪੰਚਾਇਤਾਂ ਨੂੰ ਵੀ ਤੁਸੀਂ ਅਪੀਲ ਕਰੋਗੇ ਵੀ ਪਹਿਲਾਂ ਉਹ ਕੰਮ ਤਿਆਰ?
ਮੈਂ ਬਿਲਕੁਲ ਬੇਨਤੀ ਕਰੂੰਗਾ ਸਾਰੀਆਂ ਪੰਚਾਇਤਾਂ ਨੂੰ ਕਿ ਤੁਸੀਂ ਜਿਹੜੀਆਂ ਜਿਹੜੀਆਂ ਸੜਕਾਂ ਮੈਂ ਦੱਸੀਆਂ ਨੇ, ਤੁਸੀਂ MLA office Nabha ਤੋਂ ਵੀ ਇਹ ਲਿਸਟ ਲੈ ਸਕਦੇ ਹੋ ਆਪਣੇ ਪਿੰਡ ਦੀ ਸੜਕ ਦੀ, ਔਰ ਇਹ ਜਦੋਂ ਬਣਨਗੀਆਂ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਸਾਰੇ ਕੰਮ, ਕੋਈ ਪਾਣੀ ਦਾ ਪਾਈਪ ਹੈ, ਕੋਈ ਸੀਵਰੇਜ ਦਾ ਪਾਈਪ ਹੈ, ਤੁਸੀਂ ਪਵਾ ਸਕਦੇ ਹੋ। ਔਰ ਇਹ ਸੜਕ ਜਿਹੜੀ ਹੈ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਤੁਸੀਂ ਕੋਲ ਖੜ੍ਹ ਕੇ ਬਣਵਾਓ, ਔਰ ਤੁਹਾਡੀ ਹਾਂ ਤੋਂ ਬਿਨਾਂ ਠੇਕੇਦਾਰ ਨੂੰ ਚੈੱਕ ਨਹੀਂ ਮਿਲਣਾ, ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਵੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਨੇ ਤੈਅ ਕਰਤੀ ਹੈ ਜੀ।
ਮਾਨ ਸਾਹਿਬ, ਪਿਛਲੀ ਸਰਕਾਰਾਂ ਦੇ ਵਿੱਚ ਇੱਕ ਇਹ ਹੋਇਆ ਕਿ ਪ੍ਰੀਮਿਕਸ ਜਿਹੜੀ ਪਈ ਹੈ, ਬਣਨ ਤੋਂ ਤੁਰੰਤ ਬਾਅਦ ਵੀ ਪੰਜਾਬ 'ਚੋਂ ਖਬਰਾਂ ਪਹਿਲਾਂ ਸੁਣੀਆਂ ਨੇ ਕਿ ਸੜਕ ਟੁੱਟ ਗਈ, ਕਿਤੇ ਪ੍ਰੀਮਿਕਸ ਘੱਟ ਪਈ ਹੈ, ਕਿਤੇ ਜਿਹੜੀਆਂ ਜੋ ਗਾਈਡਲਾਈਨ ਸੀ ਪੂਰੀਆਂ ਨਹੀਂ ਫੋਲੋ ਕੀਤੇ ਗਏ।
ਉਹ ਇੱਕ ਟੈਕਨੀਕਲੀ ਪੁਆਇੰਟ ਹੈ ਜੀ। ਆਪਾਂ ਸੋਚਦੇ ਵੀ ਸੜਕ ਬਣ ਰਹੀ ਹੈ, ਸੜਕ ਬਣ ਰਹੀ ਮਤਲਬ ਸੜਕ ਬਣ ਰਹੀ ਹੈ ਜੀ।
ਹਾਂਜੀ।
ਆਪਾਂ ਕਦੇ ਇਸ ਬਰੀਕੀ 'ਚ ਗਏ ਨਹੀਂ। ਜਿਵੇਂ ਮੈਂ ਹੁਣ ਮੰਡੀ ਗੋਬਿੰਦਗੜ੍ਹ ਵਾਇਆ ਅਮਲੋਹ ਨਾਭਾ ਭਵਾਨੀਗੜ੍ਹ ਰੋਡ ਬਣੀ ਹੈ ਜੀ, ਇਹਦੇ ਆਪ ਪੈਰਵੀ ਕਰਕੇ ਬਹੁਤ ਅੱਛਾ ਮਟੀਰੀਅਲ ਇਹਦੇ ਵਿੱਚ ਲਿਖਿਆ ਹੁੰਦਾ ਟੈਂਡਰ 'ਚ ਕਿ ਕਿੰਨਾ ਮਟੀਰੀਅਲ ਪੈਣਾ, ਉਹਦੇ 'ਚ ਬਰੀਕ ਹੈ, ਮੋਟਾ, ਪਤਲਾ ਕਿਹੜਾ ਜੀ, ਉਹ ਸਭ ਕੁਝ ਲਿਖਿਆ ਹੁੰਦਾ ਜੀ, ਕਿੰਨੀ ਲੁੱਕ ਪੈਣੀ ਹੈ, ਸਭ ਕੁਝ ਲਿਖਿਆ ਹੁੰਦਾ ਜੀ, ਉਹਦੀ ਟੋਟਲ ਜਿਹੜੀ ਪਕੜ ਕਿੰਨੀ ਹੈ।
ਹੂੰ
ਔਰ ਕਈ ਵਾਰੀ ਉਹ ਜਿੱਥੇ ਜ਼ਿਆਦਾ ਖਰਾਬ ਆ ਉੱਥੇ ਫਿਰ ਡਬਲ ਵੀ ਪੈਂਦੀ ਹੈ ਜੀ, ਕਿ 30 ਹੈ, 30 mm ਹੈ ਕਿ 50 mm ਹੈ ਕਿ 80 mm ਹੈ, ਕਿੰਨੀ ਹੈ ਜੀ।
ਜੀ।
ਉਹ ਤੁਸੀਂ ਜ਼ਰੂਰ ਚੈੱਕ ਕਰੋ। ਜਦੋਂ ਸੜਕ ਬਣਦੀ ਹੈ ਜੀ, ਉਹ ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਮੇਰੇ ਤੋਂ ਤੁਸੀਂ ਡਿਟੇਲ ਲੈ ਲਿਓ ਔਰ ਤੁਸੀਂ ਜਦੋਂ ਉੱਥੇ
ਬੋਰਡ ਵਗੈਰਾ ਵੀ ਲਾਉਂਗੇ ਲਿਖ ਕੇ ਤੁਸੀਂ?
ਹਾਂਜੀ ਹਾਂ, ਬਿਲਕੁਲ, ਉਹ ਡਿਟੇਲ ਲੈ ਲੈਣ। ਔਰ ਮੈਂ ਇਹ ਪਹਿਲੀ ਵਾਰ ਕਰ ਰਿਹਾ ਨਾਭਾ ਹਲਕੇ ਦੇ ਵਿੱਚ ਕਿ ਜਿਹੜੀਆਂ ਸੜਕਾਂ ਨਵੀਆਂ ਬਣਨਗੀਆਂ, ਇਹ ਸੜਕ ਕਿੰਨੀ ਤਰੀਕ ਨੂੰ ਬਣ ਰਹੀ ਹੈ, ਇਹਦੀ ਐਕਸਪਾਇਰੀ ਡੇਟ ਕੀ ਹੈ ਜੀ, ਔਰ ਇਹਦੇ ਵਿੱਚ ਜਿਹੜਾ ਠੇਕੇਦਾਰ ਆ ਉਹਦਾ ਨਾਮ ਕੀ ਹੈ, ਕਿਹੜੀ ਕੰਪਨੀ ਹੈ ਤੇ ਇਹਦੀ ਵਿੱਚ ਉਹਦੀ ਜ਼ਿੰਮੇਵਾਰੀ ਕੀ ਬਣਦੀ ਹੈ 5 ਸਾਲਾਂ ਦਰਮਿਆਨ ਇਹਦੀ ਰਿਪੇਅਰ ਕਰਨ ਦੀ, ਉਹ ਸਾਰਾ ਕੁਝ ਵਿੱਚ ਲਿਖਾਂਗੇ ਆਪਾਂ, ਤਾਂ ਕਿ ਸੰਗਤ ਜਿਹੜੀ ਹੈ ਉਹਨਾਂ ਨੂੰ ਪਤਾ ਹੋਵੇ। ਕਈ ਨੂੰ ਤਾਂ ਇਹੀ ਨਹੀਂ ਪਤਾ ਵੀ ਸਾਡੀ ਸੜਕ ਕਦੋਂ ਬਣੀ ਸੀ, ਭੁੱਲ ਭੱਲ ਜਾਂਦੇ ਨੇ ਲੋਕ ਜੀ। ਤੇ ਉਹਨਾਂ ਦੀ ਨੌਲੇਜ ਜਿਹੜੀ ਆ ਹੋਰ ਅੱਛੀ ਕਰਨ ਵਾਸਤੇ ਇਹ ਸਾਰੀ ਅਸੀਂ ਲਿਸਟ ਜਿਹੜੀ ਆ ਉਹ ਜਾਰੀ ਕਰਾਂਗੇ ਔਰ ਰਿਟਨ ਦੇ ਵਿੱਚ ਵੀ ਅਸੀਂ ਹਰੇਕ ਸੜਕ ਦੇ ਉੱਪਰ ਲਿਖ ਕੇ ਲਾਵਾਂਗੇ ਜੀ।
ਮਾਨ ਸਾਹਿਬ, ਜਿੱਥੇ ਤੁਹਾਨੂੰ ਵਧਾਈ ਹੈ, ਨਾਭਾ ਹਲਕੇ ਦੇ ਲੋਕਾਂ ਨੂੰ ਵੀ ਵਧਾਈ ਹੈ, ਤੋਹਫਾ ਜਿਹੜਾ 42 ਸੜਕਾਂ ਨੂੰ ਦਿੱਤਾ ਹੈ। ਤੇ ਕਿਉਂਕਿ ਜਿਹੜਾ ਮੀਡੀਆ ਦਾ ਸਾਡਾ ਕੰਮ ਹੈ, ਜਿੱਥੇ ਸਰਕਾਰ ਦੀਆਂ ਪ੍ਰਾਪਤੀਆਂ ਲੋਕਾਂ ਨੂੰ ਦੱਸਣਾ, ਉੱਥੇ ਸਮੱਸਿਆਵਾਂ ਵੀ ਲੋਕਾਂ ਦੀਆਂ ਜਿਹੜੀਆਂ ਸਰਕਾਰ ਤੱਕ ਪਹੁੰਚਾਉਣਾ ਸਾਡਾ ਕੰਮ ਹੈ। ਸੋ ਆਪ ਜੀ ਨੇ ਕੀਮਤੀ ਸਮਾਂ ਸਾਡੇ ਚੈਨਲ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਸਰ, ਬਹੁਤ ਧੰਨਵਾਦ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।